ਬਸ ਵੇ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਰਵਾਹ ਹੈ ਇਹ ਕਰਵਾਹ ਅਸਰ ਇਹਨਾਂ ਕਾਂਗਰਸੀਆਂ ਦਾ ਇੱਕ ਕਰਵਾਹ ਕਿ ਕਾਂਗਰਸੀਆਂ ਇਸ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਪੰਕ ਕਰਨਾ ਹੈ ਬੰਬ ਕਿੱਦਾਂ ਚਲਾਉਣਾ ਹੈ ਸਰਕਾਰਾਂ ਕਿੱਦਾਂ ਬਣਾਉਣੀ ਹੈ ਇਹ ਤਜਰਬੇ ਕਿਤੇ ਪੰਜਾਬ ਦੇ ਵਿੱਚ ਇਸ ਕੰਗ ਦੱਸਦੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ ਮੈਡਮ ਪੱਠਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿ ਉਹ ਉਗੇ ਦੇਸ਼ ਵਕਤ ਬਾਬਾ ਹੀਰਾ ਸਿੰਘ ਪੱਠਲ ਦੀ ਬੇਟੀ ਐ ਇਹ ਸੱਚ ਐ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਵਾਕਿਆ ਹੀ ਇੱਕ ਦੇਸ਼ ਵਕਤ ਦੀ ਬੇਟੀ ਐ ਜੇ ਉਹ ਨੂੰ ਪੰਜਾਬ ਦੇ ਨਾਲ ਕੋ ਮੋਸੀਗਾ ਜੇ ਉਹ ਨੂੰ ਇਹ ਦੇਸ਼ ਦੇ ਨਾਲ ਕੋ ਮੋਸੀਗਾ ਪਹਿਲੀ ਗੱਲ ਤੇ ਇਹ ਨਾਫਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਬਾਕੇ ਕੰਨ ਦੀ ਸਲਾਮਾ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਠਣ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾਚ ਉਹ ਜੰਮੀ ਪੱਲੀ ਹੈ ਤੇ ਉਹਨਾਂ ਦੇ ਨਾਂ ਦੱਸਦੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਭ ਦਾ ਕਿ ਆਪਣੇ ਵੱਡੇ-ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਿਤ ਕਰਕੇ ਰੱਖਤਾ ਵੱਡੇ-ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਆ ਉਹਨੂੰ ਵੀ ਮਿੱਟੀ ਜਿਦੋਲ ਕੇ ਰੱਖਤਾ ਮੈਡਮ ਪੱਟਲ ਨੇ ਉਹ ਜੇ ਵਾਕਿਆ ਇਹ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਦਾ ਸਿੰਘ ਪੱਟਲ ਦੀ ਧੀ ਹੈ ਉਹਨੂੰ ਅੱਜ ਉਹਨਾਂ ਅਫਸਾਂ ਦੇ ਹੋਰ ਨਾਮਵਾਜ਼ ਬਣਨੇ ਚਾਹੀਦੇ ਪਹਿਲੀ ਗੱਲ ਤੇ ਉਦੋਂ ਦੱਸਦੇ ਚਾਹੀਦੇ ਕਿਉਂ ਨਹੀਂ ਦੱਸੇ ਕਿਉਂ ਨਹੀਂ ਕਹਿੰਦੇ ਨੰਦਾ ਸਿੰਘ ਨੇ ਦੱਸਿਆ ਉਦੋਂ ਉਹ ਸਮੇਂ ਕਿ ਉਹਨੇ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਅਦ ਦਿੱਤੇ ਗਏ ਅੱਜ ਕੈਪਟਨ ਨੂੰ ਜੱਤਾਂ ਆ ਗਿਆ ਅੱਜ ਕੈਪਟਨ ਕਹਿੰਦਾ ਮੈਨੂੰ ਕਦੇ ਕਦੀ ਨੀਂਦ ਨਹੀਂ ਆਉਂਦੀ ਇੰਨਾ ਲੰਮਾ ਸਮਾਂ 30 ਸਾਲ ਸਕਾਚਾ ਪੀ ਕੇ ਸੌਂਦੇ ਨੇ ਸਾਡੇ ਪੁੱਤਾਂ ਨੂੰ ਯਾਦ ਤੁਸੀਂ ਇਦਾਂ ਬਿਵਾਸਤਾ ਮੈਂ ਵਿਕਟਮ ਹਾਂ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਪਰ ਕਿਉਂ ਦੀ ਬੋਲੇ ਕੱਲ ਦੇ ਹੁਣ ਕਿੱਥੇ ਗਏ ਰਾਲਾ ਬ੍ਰੈਂਡਡ ਕੰਪਨੀ ਹੁਣ ਕਿਉਂ ਦੀ ਮੈਡਮ ਬੱਠਲ ਦੇ ਬਿਆਨ ਤੇ ਬੋਲਦੇ ਦੱਸਣ ਕਾਗਜ਼ ਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬਲਾਸ ਕੀਤੇ ਜਾਣ ਪਾਤਵਾਰਾ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹ ਨਾਲ ਦੇ ਉੱਤੇ ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਤਸਾਦ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਮੰਗਾ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸੀਰੀਅਸ ਮੁੱਦਾ ਸਾਹਿਬ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਇਹਦੇ ਜੇਲ੍ਹਾਂ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਚਾ ਵਜਦੇ ਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਚਾ ਰਚੀਆਂ ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਚਾ ਰਚੀਆਂ ਇਹ ਸਾਚਾ ਬੇਦਕਾਬ ਹੋਣੀ ਚਾਹੀਦੀ ਆ ਮਾਨਸਾਬੂ ਦੇ ਸਾਥ ਸਾਹ ਬੇਦ ਕੰਮ ਕਰਦੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਤੇ ਬੈਠ ਕੇ ਬਿਆਨ ਕਿਦਾਂ ਦੇ ਦਿੰਦੇ ਆ ਕਿਹੜੀ ਦੇਸ਼ ਭਗਤੀ ਆ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਤ ਕਰਾਓ ਕੁਰਸੀ ਦੀ ਲਈ ਫਾਇਦਾ ਕਰਾਓ ਲੋਕਾਂ ਦਾ ਆਮ ਚੈਨ ਜਿਹੜਾ ਉਹਨੂੰ ਤੋੜੋ ਫਿਰਕਿਆਂ ਦੀ ਲੜਾਈ ਕਰਾਓ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੋ ਮੇਲਾ ਦੋਸ਼ ਹੈ ਕਿ ਮੈਡਮ ਪੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗਧਾਵਾਂ ਤੋਂ ਜਿਹੜੇ ਗਨਾਂ ਪੰਜਾਬ ਨੂੰ ਬਦਵਾਦ ਕਰਨ ਲਈ ਕਾਂਗਰਸੀ ਦਿੰਦੇ ਕਿੱਥੇ ਆ ਉਹਨਾਂ ਗਨਾਂਵਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ ਸੋ ਪੰਜਾਬੀਓ ਮੇਰੀ ਤੁਹਾਡੀ ਕਚਹਿਰੀ ਦੇ ਵਿੱਚ ਲੋਕ ਕਚਹਿਰੀ ਦੇ ਵਿੱਚ ਮੈਂ ਤਾਂ ਮਾਨ ਸਾਹਿਬ ਨੂੰ ਕਹੂੰਗਾ ਇਹਦੀ ਜਾਂਚ ਕਰਾਓ ਮੈਂ ਤੁਹਾਨੂੰ ਲੋਕ ਕਚਹਿਰੀ ਅਸਲ ਕਚਹਿਰੀ ਤੁਸੀਂ ਜੇ ਅਸਲ ਲੋਕ ਫਾਇਦਾ ਕਰਦੇ ਆ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਕਿ ਇੰਨਾ ਕਾਂਗਰਸੀਆਂ ਦੇ ਜਿਹੜੇ ਚਿਹਰੇ ਆ ਉਹ ਨੰਗੇ ਹੋ ਰਹੇ ਆ ਇਹ ਜਿਹੜੇ ਡਰਾਉਂਦੇ ਧਮਕਾਉਂਦੇ ਇਹ ਜਿਹੜੇ ਹੜ ਹੜ ਵੀ ਬਿਆਨ ਦਿੰਦੇ ਇਹਨਾਂ ਦਾ ਅਸਲੀ ਚਿਹਰਾ ਤੁਹਾਡੇ ਸਾਹਮਣੇ ਨੰਗਾ ਹੋ ਰਿਹਾ ਇਹਨਾਂ ਨੂੰ ਲੋਕ ਚਾਹੀਦੀ ਦੇ ਚ ਮੂੰਹ ਨਾ ਲਾਇਓ ਇਹ ਤੁਹਾਡੇ ਕੌਣ ਇਹਨਾਂ ਨੂੰ ਮੂੰਹ ਨਾ ਲਾਇਓ ਇਹਨਾਂ ਨੂੰ ਪੁੱਛੋ ਕੌਣ ਲੋਕ ਸੀਗੇ ਔਰ ਬੜਾ ਖਤਰਨਾਕ ਬਿਆਨ ਆਏ ਜੇ ਪੰਜਾਬ ਦੀ ਬਿਊਰੋਕਰੇਸੀ ਦੇ ਵਿੱਚ ਇਦਾਂ ਦੇ ਬੰਦੇ ਬੈਠੇ ਸੀਗੇ ਜਿਹੜੇ ਉਸ ਸਮੇਂ ਮੁੱਖ ਮੰਤਰੀ ਨੂੰ ਗਾਈਡ ਕਰਦੇ ਸੀਗੇ ਇਹ ਕੋਈ ਐ ਨਹੀਂ ਹੈ ਇਹ ਬਹੁਤ ਖਤਰਨਾਕ ਬਿਆਨ ਹੈ ਕਿਹੜੀ ਵੀ ਲੋਕਅਸੀ ਸੀ ਜਿਹੜੀ ਪੰਜਾਬ ਨੂੰ ਬਦਵਾਦ ਕਰਨਾ ਚਾਹੁੰਦੀ ਸੀ ਮੁੱਖ ਮੰਤਰੀ ਦੇ ਨਾਮ ਨਾਲ ਕੇ ਕਾਂਗਰਸੀਆਂ ਦੇ ਨਾਮ ਨਾਲ ਕੇ ਇਹ ਮੈਡਮ ਪੱਠਲ ਨੂੰ ਜਿਹੜਾ ਉਹ ਦੱਸਣਾ ਚਾਹੀਦਾ ਔਰ ਮੇਰੀ ਮੁੱਖ ਮੰਤਰੀ ਸਾਹਿਬ ਤੋਂ ਮੰਗਾ ਕਿ ਇਸ ਮਤਲਬ ਬਿਆਨ ਦੀ ਜਿਹੜੀ ਆ ਉਹ ਬਹੁਤ ਡੰਗਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਆ ਔਰ ਮੇਰੀ ਪੰਜਾਬੀਓ ਤੁਹਾਡੀ ਲੋਕਜਾਗੀਰ ਵਿੱਚ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਨਾ ਲਾਓ ਇਹਨਾਂ ਨੇ ਬਰਬਾਦ ਕਰਤਾ ਪੰਜਾਬ ਇਨਾਂ ਨੇ ਪੰਜਾਬ ਨੂੰ ਆਰਥਿਕ ਤੌਰ ਤੇ ਬਦਬਾਦ ਕੀਤਾ ਇਨਾਂ ਨੇ ਅੱਜ ਤੱਕ ਹਜ਼ਾਰਾਂ ਲੋਕ ਜਿਹੜੇ ਆ ਇਸ ਅੱਗ ਦੇ ਵਿੱਚ ਝੋਕਤੇ ਜਿਹੜੀ ਅੱਗ ਇਹਨਾਂ ਨੇ ਆਪਣੀ ਸਤਾ ਵਾਸਤੇ ਪੰਜਾਬ ਦੇ ਵਿੱਚ ਬਾਲੀ ਸੀਗੀ ਮੈਂ ਇਹ ਤੁਹਾਡੇ ਸਾਈ ਮੀਡੀਆ ਦੇ ਸਾਈ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਸੀਗਾ ਮੈਂ ਇਹ ਅਪੀਲ ਕਰਨ ਵਾਸਤੇ ਆਇਆ ਸੀ ਜਨਮ ਸਾਹਿਬ ਲੱਗਦਾ ਜੀ ਸਮਝੋ ਕਿ ਹੋਰ ਵੀ ਲੀਡਰਾਂ ਨੂੰ ਇਸ ਬਾਰੇ ਜਾਣਕਾਰੀ ਸੀ ਜੇ ਐ ਐਸਤਰਾ ਦਾ ਉਸਲੀ ਬਿਆਨ ਨਾ ਲੱਗਾ